ਅੰਮ੍ਰਿਤਸਰ ਦੇ ਸੀ.ਆਈ.ਏ ਸਟਾਫ ਦੋ ਦੀ ਟੀਮ ਵੱਲੋਂ ਤਿੰਨ ਨਾਮੀ ਗੈਂਗਸਟਰਾਂ ਨੂੰ ਕਾਬੂ ਕਰ ਉਹਨਾਂ ਪਾਸੋਂ ਤਿੰਨ ਪਿਸਟਲ ਅਤੇ ਜ਼ਿੰਦਾ ਰਾਉਂਡ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਸੀ.ਆਈ.ਏ ਸਟਾਫ ਦੋ ਦੇ ਇੰਚਾਰਜ ਇੰਸਪੈਕਟਰ ਰਾਜੇਸ਼ ਸ਼ਰਮਾ ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਨਾਮੀ ਗੈਂਗਸਟਰਾਂ ਸਾਗਰ ਅਤੇ ਸ਼ਰਨਜੀਤ ਸਿੰਘ ਵਾਸੀ ਗੁਰੂਵਾਲੀ ਤਰਨਤਾਰਨ ਰੋਡ ਅਤੇ ਮਨਪ੍ਰੀਤ ਸਿੰਘ ਵਾਸੀ ਪਾਵਰ ਕਲੋਨੀ ਮਜੀਠਾ ਰੋਡ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਦੋ ਪਿਸਟਲ ਪੰਤਾਲੀ ਬੋਰ, ਚਾਰ ਮੈਗਜ਼ੀਨ, ਤੇਤੀ ਜ਼ਿੰਦਾ ਰਾਉਂਡ, ਇੱਕ ਪਿਸਟਲ ਬੱਤੀ ਬੋਰ ਅਤੇ ਦੋ ਜ਼ਿੰਦਾ ਰਾਉਂਡ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਇਹਨਾਂ ਤਿੰਨਾਂ ਦਾ ਸੰਬੰਧ ਨਾਮੀ ਗੈਂਗਸਟਰ ਹੈਪੀ ਜੱਟ ਵਾਸੀ ਜੰਡਿਆਲਾ ਗੁਰੂ ਨਾਲ ਹਨ, ਜੋ ਕਿ ਇਸ ਵਕਤ ਵਿਦੇਸ਼ ਵਿੱਚ ਰਹਿ ਰਿਹਾ ਹੈ। ਉਹਨਾਂ ਕਿਹਾ ਕਿ ਇਹਨਾਂ ਤਿੰਨਾਂ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫੋਲੋ ਕਰ ਰਹੇ ਹਾਂ ਅਗੇਂਸਟ ਗੈਂਗਸਟਰਸ। ਉਹ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਤਿੰਨ ਗੈਂਗਸਟਰ ਅਸੀਂ ਫੜੇ ਹੈ, ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀਤ, ਜੋ ਕਿ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ, ਅਤੇ ਮਨਪ੍ਰੀਤ ਏਲੀਅਸ ਰੋਹਿਤ ਏਲੀਅਸ ਰੰਧਾਵਾ ਮਜੀਠਾ ਰੋਡ ਦਾ। ਔਰ ਇਹਨਾਂ ਦੇ ਪੋਜ਼ੈਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ, ਪੁਆਇੰਟ ਚਾਰ ਪੰਜ ਬੋਰ ਦੇ ਦੋ ਤੇ ਪੁਆਇੰਟ ਤਿੰਨ ਦੋ ਬੋਰ ਦੇ ਦਾ ਇੱਕ ਪਿਸਟਲ ਹੈ। ਪੈਂਤੀ ਲਾਈਵ ਕਾਰਟ੍ਰਿਜਸ ਤੇ ਚਾਰ ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ। ਇਹ ਸਾਰਾ ਜਿਹੜਾ ਮੋਡਿਊਲ ਹੈ, ਤਿਆਰ ਕੀਤਾ ਗਿਆ ਸੀਗਾ ਹਰਪ੍ਰੀਤ ਏਲੀਅਸ ਹੈਪੀ ਜੱਟ, ਜੋ ਕਿ ਜੰਡਿਆਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, ਔਰ ਉਹਨੇ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ, ਇਹਨੂੰ ਇੱਕ ਟਾਸਕ ਦਿੱਤਾ ਗਿਆ ਸੀ ਕੰਟਰੈਕਟ ਕਿਲਿੰਗ ਦਾ, ਜਿਹੜਾ ਕਿ ਰਾਈਵਲ ਇੱਕ ਗੈਂਗਸਟਰ ਹੈਗਾ ਹੈਪੀ ਜੱਟ ਦਾ, ਜਿਹੜਾ ਕਿ ਇਹਨਾਂ ਦੀ ਆਪਸ 'ਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ। ਔਰ ਇਹ ਆਪ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਜੱਟ ਇਸ ਵੇਲੇ ਫੋਰਨ ਕੰਟਰੀ ਬੇਸਡ ਹੈਗਾ, ਇੱਥੋਂ ਭੱਜ ਚੁੱਕਿਆ ਹੈ ਔਰ ਉੱਥੋਂ ਬੈਠਾ ਇਹ ਮੋਡਿਊਲ ਚਲਾ ਰਿਹਾ ਸੀ। ਇਹਦੇ 'ਚ ਅੱਗੇ ਵੀ ਡਿਟੇਲ 'ਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ, ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ 'ਚ ਗ੍ਰਿਫਤਾਰੀਆਂ ਅਸੀਂ ਕਰਾਂਗੇ। ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ ਅਠਾਰਾਂ ਐਫ ਆਈ ਆਰ ਉਹਦੇ ਖਿਲਾਫ ਦਰਜ ਹੈ, ਬੜੀਆਂ ਹੀਨਸ ਕ੍ਰਾਈਮ ਦੀਆਂ, ਚਾਹੇ ਉਹ ਤਰਨਤਾਰਨ ਹੋਵੇ, ਅੰਮ੍ਰਿਤਸਰ ਰੂਰਲ ਹੋਵੇ, ਡਿਸਟ੍ਰਿਕਟ ਐਸਓਸੀ ਅੰਮ੍ਰਿਤਸਰ, ਔਰ ਹਰ ਤਰ੍ਹਾਂ ਦੇ ਕੇਸ ਇਹਦੇ ਖਿਲਾਫ, ਚਾਹੇ ਆਰਮਜ਼ ਐਕਟ ਹੈ, ਐਨਡੀਪੀਐਸ ਐਕਟ ਹੈ, ਇਹਦੇ ਖਿਲਾਫ ਦਰਜ ਨੇ, ਔਰ ਹੁਣ ਵੀ ਬੈਠਾ ਹੈ ਬਾਹਰੋਂ, ਆਪਣੀਆਂ ਗਤੀਵਿਧੀਆਂ ਨੂੰ ਚਲਾ ਰਿਹਾ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਦਿੰਦਾ, ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।